ਤਾਂ ਉਹਦੇ ਨੰਬਰ ਘੱਟ ਗਏ ਪਲੱਸ 2 ਚ। ਉਹਦੇ ਫਾਦਰ ਸਾਹਿਬ ਆਏ ਤੇ ਉਹ ਕਹਿੰਦੇ ਵੀ ਕੀ ਗੱਲ ਆ ਜੀ, ਇਹ ਨੰਬਰ ਇਹਦੇ 60% ਹੀ ਆਏ ਨੇ ਤੇ ਉਹ ਜਿਹੜੇ ਤੁਸੀਂ ਬੋਰਡ ਦੇ ਉੱਪਰ ਨੰਬਰ ਲਿਖੇ ਨੇ ਬੱਚਿਆਂ ਦੇ 95% ਆਏ ਨੇ।
ਕਿਸੇ ਦੇ ਕਿੰਨੇ, ਕਿਸੇ ਦੇ ਕਿੰਨੇ।
ਤੇ ਫੀਸ ਤਾਂ ਅਸੀਂ ਉਨੀ ਭਰੀ ਸੀ, ਤੇ ਸਾਡਾ ਮੁੰਡਾ ਵੀ ਡੇਲੀ ਅਸੀਂ ਖਵਾ ਪਿਆ ਕੇ ਤੋਰਦੇ ਸੀਗੇ ਤੇ ਵਰਦੀ ਵੁਰਦੀ ਪਾ ਕੇ ਤੇ ਉਹਨੀਆਂ ਕਿਤਾਬਾਂ ਲੈ ਕੇ ਦਿੱਤੀਆਂ ਮਾਸਟਰ ਜੀ, ਤੇ ਇਹ ਕੀ ਵਾਪਰਿਆ?
ਸਾਡੇ ਤੇ ਕਿਉਂ ਘਟ ਗਏ? ਉਹਨਾਂ ਦੀਆਂ ਕਿਤਾਬਾਂ ਲੈ ਕੇ ਦਿੱਤੀਆਂ।
ਮੁੰਡੇ ਨੂੰ ਉਹਨੇ ਕਿਹਾ, ਕਹਿੰਦਾ ਭਾਈ ਵੀ ਤੂੰ ਇਹ ਕੀ ਕੀਤਾ, ਪੈਸੇ ਮੇਰੇ ਓਨੇ ਭਰਾ ਤੇ ਤੇ ਕੰਮ ਓਨੇ ਲਾਤੇ ਤੇ ਨੰਬਰ ਤੇ ਤੀਜੇ ਹਿੱਸੇ ਰਹਿ ਗਿਆ, ਉਹਦੇ ਨਾਲੋਂ ਜ਼ਿਆਦਾ ਰਹਿ ਗਿਆ।
ਗੱਲ ਬਣੀ ਨਹੀਂ, ਪਿੱਛੇ ਰਹਿ ਗਏ,
ਚਲੋ ਵੀ ਟਾਈਮ ਟੱਪਿਆ। ਉਹ ਖੇਤੀਬਾੜੀ ਨਾਲ ਸੰਬੰਧਿਤ ਫੈਮਿਲੀ ਸੀ ਤੇ ਜਦੋਂ ਪੈਡੀ ਸੀਜ਼ਨ ਆਇਆ ਤੇ ਜਿਹੜੀ ਪ੍ਰੋਡਕਸ਼ਨ ਹੋਈ, ਮੁੰਡਾ ਨਾਲ ਗਿਆ ਤੇ ਜਦੋਂ ਹਿਸਾਬ ਕਿਤਾਬ ਜਾ ਕਰਨ ਗਏ ਤੇ ਦੇਖਿਆ ਤੇ ਉਹ 70 ਕੁ ਮਣ ਝੋਨਾ ਕਹਿੰਦੇ ਝਾੜ ਆਇਆ।
ਵੱਢਿਆ ਝੋਨਾ,
ਤੇ ਉਹ ਗਵਾਂਢੀ ਸੀ ਕੋਈ ਸਰਪੰਚ, ਉਹਨਾਂ ਦਾ ਆ ਗਿਆ 90 ਮਣ। ਤੇ ਉਹ ਵੀ ਹਿਸਾਬ ਕਰਕੇ ਆਏ ਤੇ ਉਹ ਮੁੰਡੇ ਨੇ ਪੁੱਛਿਆ, ਕਹਿੰਦਾ 90 ਮਣ। ਪਰ ਉਹਦੇ ਫਾਦਰ ਸਾਹਿਬ ਨੂੰ ਕਹਿੰਦਾ ਬਾਪੂ ਜੀ ਇਹ ਕੀ ਗੱਲ ਆ, ਓਨੀ ਰੇਹ ਪਾਈ, ਓਨੀ ਲਵਾਈ ਦੇ ਪੈਸੇ ਦਿੱਤੇ, ਉਹਨੇ ਟਰੈਕਟਰ ਭੰਨਿਆ, ਉਹਨਾਂ ਤੋਂ ਹੀ ਖਾ ਪੀ ਗਏ ਸਾਰੇ, ਉਹਨਾਂ ਦਾ 90 ਮਣ ਤੇ ਆਪਣਾ 70 ਮਣ, ਤੇ 20 ਮਣ ਕੌਣ ਲੈ ਗਿਆ ਵਿੱਚੋਂ, ਹਾਂ, ਉਹ ਫਿਰ ਗੱਲ ਉਹ ਬੱਚਾ ਜੋੜ ਰਿਹਾ ਸੀ, ਦੇਖੋ ਤੁਸੀਂ ਮੈਨੂੰ ਪੁੱਛਦੇ ਸੀ ਵੀ ਤੇਰੇ ਨੰਬਰ ਕਿੱਧਰ ਗਏ।
ਇੱਥੇ ਆ, ਕਿੱਥੇ ਗਿਆ? ਦੱਸ ਰਿਹਾ ਸੀ,